ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਹਾਂ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਅੱਜ ਦਾ ਬਲੌਗ then again ਆਪਾਂ ਆਫਟਰਨੂਨ ਹੀ ਸਟਾਰਟ ਕਰ ਰਹੇ ਹਾਂ ਤੇ ਸੀਰਤ ਨੂੰ ਹੁਣ ਭੁੱਖ ਲੱਗੀ ਆ ਤੇ ਮੈਂ ਸੋਚਿਆ ਸੀ ਕੁਛ ਬਣਾ ਦੇਵਾਂ ਉਹਦੇ ਖਾਣ ਨੂੰ, ਤੇ ਜੇ ਸੋਚਿਆ ਵੀ ਚਲੋ ਪਹਿਲਾਂ ਆਪਾਂ ਬਲੌਗ ਸਟਾਰਟ ਕਰ ਲਈਏ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਅੱਜ ਦਾ ਬਲੌਗ ਤੇ ਬਣੇ ਰਹੋ ਬਲੌਗ ਦੇ ਨਾਲ ਨਾਲ। ਬਾਹਰ ਚੱਲੀ ਸੀ ਮੈਂ ਹੁਣ ਸੀਰਤ ਲਈ ਕੁਛ ਬਣਾ ਕੇ ਦੇਣਾ ਉਹਨੂੰ। ਇੱਕ ਨਾ ਸਵੇਰ ਦੀ ਲਾਈਟ ਹੈ ਨਹੀਂ ਗੀ ਤੇ ਮੈਂ ਲੈਣ ਆਈ ਸੀ ਨਿੰਬੂ। ਪੀਲਾ ਨਿੰਬੂ ਨਹੀਂ ਚਾਹੀਦਾ ਮੈਨੂੰ, ਥੋੜ੍ਹਾ ਜਿਹਾ ਹਰਾ ਹੀ ਚਾਹੀਦਾ। ਤੇ ਮੈਂ ਕਿਹਾ ਇੱਕ ਪੀਲਾ ਉੱਪਰ ਹੈਗਾ ਵੀ ਆ। ਦੇਖਦੀ ਹਾਂ ਕਿੱਥੇ ਕੁ ਹੱਥ ਪਹੁੰਚੂਗਾ। ਉੱਧਰਲੀ ਸਾਈਡ ਆ ਉੱਪਰ ਆ ਜ਼ਿਆਦਾ ਹੋਆ। ਇੱਕ ਆ ਨਿੰਬੂ ਨੂੰ ਵੱਡੇ ਵੱਡੇ ਨਿੰਬੂ ਲੱਗਦੇ ਆ, ਪਹਿਲਾਂ ਛੋਟੇ ਥੋੜ੍ਹੇ ਜਿਹੇ ਠੀਕ ਰਹਿੰਦੇ ਆ, ਵੱਡੇ ਤਾਂ ਐਨ ਹੋ ਜਾਂਦੇ ਆ, ਅਜੀਬ ਜਿਹਾ ਟੇਸਟ ਹੋ ਜਾਂਦਾ ਗਾ, ਮੌਸਮੀਆਂ ਦੀ ਤਰ੍ਹਾਂ ਹੋ ਜਾਂਦੇ ਆ। ਮੌਸਮੀ ਨਹੀਂ ਹੈਗੀ, ਹੈਗੀ ਤਾਂ ਨਿੰਬੂ ਹੀ ਆ। ਲਓ ਜੀ, ਤੋੜ ਲਿਆ ਆਪਾਂ ਇੱਕ ਨਿੰਬੂ ਤੇ ਹੁਣ ਬਣਾ ਕੇ ਦਿੰਦੇ ਹਾਂ ਕੁਛ। ਧੁੱਪ ਦੇਖੋ, ਓ ਹੋ ਹੋ, ਬਹੁਤ ਧੁੱਪ ਆ, ਅੱਖਾਂ ਹੀ ਨਹੀਂ ਖੁੱਲਦੀਆਂ ਮੇਰੀਆਂ ਤਾਂ ਧੁੱਪੇ। ਹੁਣ ਸਾਹ ਆਇਆ। ਗਰਮੀ ਬਹੁਤ ਆ ਤੇ ਲਾਈਟ ਕੱਟ ਰੱਖੀ ਆ ਕਿਉਂਕਿ ਹੁਣ ਪਤਾ ਵਾਢੀ ਦਾ ਟਾਈਮ ਚੱਲਦਾ, ਸ਼ਾਇਦ ਤਾਂ ਕਰਕੇ ਤਾਂ ਹੀ ਆ। ਤੇ ਮੈਂ ਪੀਣ ਲੱਗੀ ਸੀ ਪਹਿਲਾਂ ਲਿਮਕਾ, ਛੋਟੀ ਬੋਟਲ ਲਿਆਉਣੀ ਹੁੰਦੀ ਆ ਕਿਉਂਕਿ ਵੱਡੀ 'ਚ ਨਾ ਫਿਰ ਗੈਸ ਨਿਕਲ ਜਾਂਦੀ ਆ, ਮੈਂ ਤਾਂ ਫਿਰ ਇਹਦੇ 'ਚ ਹੀ ਪੀ ਲੈਣਾ ਹੁੰਦਾ। ਪੀਂਦੀ ਮੈਂ ਇਕੱਠਾ ਨਹੀਂ, ਦੋ ਦੋ ਘੁੱਟਾਂ ਕਰਕੇ ਪੀ ਲਈ ਜਦੋਂ ਮੈਨੂੰ ਲੱਗਦਾ ਗੱਲ ਵੀ ਹੁਣ ਮੂੰਹ ਜਿਹਾ ਸੁੱਕ ਗਿਆ, ਹੁਣ ਪੀਣਾ ਚਾਹੀਦਾ। ਤੇ ਚਲੋ ਜੀ, ਆਪਾਂ ਤਿਆਰੀ ਕਰ ਲਈਏ ਪੋਹੇ ਦੀ। ਸੀਰਤ ਨੂੰ ਲੱਗੀ ਆ ਭੁੱਖ, ਪੋਹਾ ਬਣਾਵਾਂਗੇ ਆਪਾਂ ਪਹਿਲਾਂ, ਅਸੀਂ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਚਾਹ। ਚਾਹ ਨਾਲ ਹੀ ਰੱਖ ਦਾਂਗੇ, ਪਹਿਲਾਂ ਪੋਹੇ ਦੀ ਤਿਆਰੀ ਕਰ ਲਈਏ। ਹਾਂਜੀ, ਆਪਾਂ ਹੁਣ ਇੱਥੇ ਲੱਗ ਗਏ ਸੀ ਤਿਆਰੀ ਕਰਨ ਪੋਹੇ ਦੀ ਤੇ ਮੈਂ ਪਹਿਲਾਂ ਪਾਇਆ ਫਰਾਈ ਪੈਨ 'ਚ ਥੋੜ੍ਹਾ ਜਿਹਾ ਤੇਲ, ਮਤਲਬ ਡੇਢ ਕੁ ਸਪੂਨ ਹੋਣਾ ਵਾ, ਆਈਡੀਆ ਹੀ ਸੀ ਮੇਰਾ, ਠੀਕ ਆ। ਆਈਡੀਆ ਦੇ ਨਾਲ ਮੈਂ ਪਾ ਲਿਆ ਡੇਢ ਕੁ ਸਪੂਨ ਤੇਲ ਦਾ। ਅਤੇ ਨਾਲ ਹੀ ਮੈਂ ਕੋਲੇ ਪਿਆਜ਼ ਕੱਟ ਕੇ ਰੱਖ ਲਏ ਸੀਗੇ ਅਤੇ ਦੋ ਹਰੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀਗੀਆਂ ਅਤੇ ਪੋਹੇ ਨੂੰ ਮੈਂ ਧੋ ਕੇ ਡਰੇਨ ਕਰਕੇ ਰੱਖਤਾ ਸੀਗਾ ਕਿਉਂਕਿ ਇਹ ਜ਼ਰੂਰੀ ਆ, ਅਤੇ ਨਿੰਬੂ ਕੱਟ ਕੇ ਰੱਖ ਲਿਆ ਸੀਗਾ ਅਤੇ ਹੋਰ ਮੈਂ ਕੋਲ ਆਪਣੀ ਮੂੰਗਫਲੀ ਰੱਖ ਲਈ ਸੀ। ਤੇਲ ਗਰਮ ਹੋ ਗਿਆ ਸੀਗਾ ਅਤੇ ਫਿਰ ਮੈਂ ਇਹਦੇ ਵਿੱਚ ਪਾਤੀ ਸੀਗੀ ਰਾਈ ਅਤੇ ਰਾਈ ਲੱਗ ਗਈ ਸੀ ਚਟਕਣ ਅਤੇ ਫਿਰ ਮੈਂ ਪਾਤੇ ਸੀ ਪਿਆਜ਼। ਪਿਆਜ਼ ਆਪਣੇ ਭੁੰਨ ਭੁੰਨ ਚੱਲੇ ਸੀਗੇ ਅਤੇ ਨਾਲ ਹੀ ਮੈਂ ਵਿੱਚ ਹੀ ਪਾਤੀ ਸੀਗੀ ਮੂੰਗਫਲੀ ਅਤੇ ਨਾਲ ਹੀ ਉਹਨੇ ਮਤਲਬ ਕਿ ਭੁੱਜ ਜਾਣਾ ਸੀਗਾ। ਵੈਸੇ ਤਾਂ ਪਹਿਲਾਂ ਹੀ ਰੋਸਟ ਕੀਤੀ ਹੋਈ ਆ ਮੇਰੀ ਉਹ ਮੂੰਗਫਲੀ, ਰੋਸਟ ਕਰਕੇ ਹੀ ਰੱਖੀ ਹੋਈ ਆ ਅਤੇ ਥੋੜ੍ਹੀ ਜਿਹੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੈਂ ਬਣਾਇਆ ਸੀਗਾ ਅਤੇ ਉਹਦੇ 'ਚੋਂ ਮੈਂ ਕੱਢੀ ਸੀ। ਅਤੇ ਬਸ ਇਹਦੇ ਵਿੱਚ ਹੁਣ ਆਪਾਂ ਹਲਕਾ ਜਿਹਾ ਪਾਵਾਂਗੇ ਨਮਕ, ਮਿਰਚ ਅਤੇ ਹਲਦੀ, ਅਤੇ ਲਾਲ ਮਿਰਚ ਅਸੀਂ ਜ਼ਿਆਦਾ ਨਹੀਂ ਪਾਉਣੀ ਹੈਗੀ ਅਤੇ ਜੇ ਤੁਸੀਂ ਜ਼ਿਆਦਾ ਖਾਂਦੇ ਹੋ ਤੁਸੀਂ ਜ਼ਿਆਦਾ ਪਾ ਸਕਦੇ ਹੋ। ਅਸੀਂ ਹਰੀ ਮਿਰਚ ਆਲਰੇਡੀ ਪਾਈ ਹੋਈ ਸੀ, ਤਾਂ ਕਰਕੇ ਮੈਂ ਘੱਟ ਹੀ ਪਾਈ। ਅਤੇ ਬਸ ਉਸ ਤੋਂ ਬਾਅਦ ਮੈਂ ਪੋਹਾ ਕਰਤਾ ਐਡ ਅਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਦੇਣਾ ਵਾ ਅਤੇ ਹਲਕੇ ਸੇਕ 'ਤੇ ਹੀ ਬਣਾ। ਲਓ ਜੀ, ਇਸ ਤੋਂ ਬਾਅਦ ਸਾਰਾ ਕੁਛ ਮਿਕਸ ਕਰਨ ਤੋਂ ਬਾਅਦ ਐਂਡ 'ਤੇ ਮੈਂ ਇਹਦੇ ਵਿੱਚ ਨਿਚੋੜਤਾ ਸੀਗਾ ਨਿੰਬੂ ਅਤੇ ਨਿੰਬੂ ਨਿਚੋੜਨ ਤੋਂ ਬਾਅਦ ਇਹਦਾ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਵਾ। ਬਸ ਇਹਦੇ ਵਿੱਚ ਇੱਕ ਚੀਜ਼ ਮਿਸ ਸੀ, ਮੇਰੇ ਕੋਲ ਕੜ੍ਹੀ ਪੱਤਾ ਨਹੀਂ ਸੀ। ਕੜ੍ਹੀ ਪੱਤਾ ਹੈ ਲੱਗਿਆ ਹੋਇਆ ਮੇਰੇ ਕੋਲ, ਪਰ ਉਹ ਛੋਟਾ ਸੀ, ਪਰ ਮੈਂ ਉਹ ਤੋੜਿਆ ਨਹੀਂ। ਅਤੇ ਪਰ ਚਲੋ ਜੀ, ਆਪਣਾ ਪੋਹਾ ਬਣ ਕੇ ਤਿਆਰ ਆ ਬਹੁਤ ਹੀ ਸੌਖੇ ਤਰੀਕੇ ਨਾਲ। ਲਓ ਜੀ, ਪੋਹਾ ਬਣ ਕੇ ਰੈਡੀ ਆ ਅਤੇ ਪੋਹਾ ਆਪਾਂ ਕੱਢ ਲਿਆ ਸੀ ਪਲੇਟ ਦੇ ਵਿੱਚ ਅਤੇ ਇਹਦੇ ਵਿੱਚ ਹੁਣ ਆਪਾਂ ਐਂਡ 'ਤੇ ਜਿਹੜੀ ਚੀਜ਼ ਐਡ ਕਰਨੀ ਆ ਉਹ ਹੈਗਾ ਵਾ ਨਮਕੀਨ ਆਲੂ ਭੁਜੀਆ ਅਤੇ ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਵਾ। ਅਤੇ ਪੋਹਾ ਵੈਸੇ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ ਅਤੇ ਮੈਨੂੰ ਉਮੀਦ ਨਹੀਂ ਸੀਗੀ ਵੀ ਛੇਤੀ ਛੇਤੀ 'ਚ ਮੈਂ ਬਣਾ ਰਹੀ ਹਾਂ, ਇੰਨਾ ਜ਼ਿਆਦਾ ਟੇਸਟੀ ਬਣਿਆ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਕਿ ਆਜੋ ਤੁਸੀਂ ਵੀ ਖਾ ਲਓ। ਲਓ ਜੀ, ਅੱਗੇ ਹੈਗਾ ਇਹ ਸ਼ਾਮ ਦਾ ਟਾਈਮ ਅਤੇ ਇੱਥੇ ਮੈਂ ਬਣਾ ਰਹੀ ਸੀਗੀ ਫੇਸ ਪੈਕ ਅਤੇ ਕਿਉਂਕਿ ਕੱਲ੍ਹ ਨੂੰ ਹੈਗਾ ਫੰਕਸ਼ਨ, ਉੱਥੇ ਜਾਣਾ ਸੀਗਾ ਅਤੇ ਉਹਦੇ ਲਈ ਮੈਂ ਫੇਸ ਪੈਕ ਬਣਾਇਆ ਸੀ। ਫੇਸ ਪੈਕ ਬਣਾਇਆ ਸੀ ਮੈਂ ਬੇਸਣ, ਦਹੀਂ ਅਤੇ ਹਲਦੀ ਮਿਕਸ ਕਰਕੇ। ਅਤੇ ਹਲਦੀ ਜਿਹੜੀ ਹੈਗੀ ਆਪਣੀ ਸਬਜ਼ੀ ਵਾਲੀ ਨਹੀਂ ਸੀਗੀ ਜਿਹੜੀ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ, ਦੇਸੀ ਹਲਦੀ ਸੀਗੀ ਇਹ, ਉਹ ਵਾਲੀ ਮੈਂ ਐਡ ਕਰਦੀ ਹੁੰਦੀ ਹਾਂ ਅਤੇ ਉਹ ਮੈਂ ਪੈਕ ਲਗਾ ਰਹੀ ਸੀਗੀ। ਅਤੇ ਕਿਉਂਕਿ ਮੈਂ ਇੱਥੇ ਨਾਲ ਦੀ ਨਾਲ ਤਾਂ ਹੁਣ ਬੋਲ ਰਹੀ ਹਾਂ ਕਿਉਂਕਿ ਵਾਇਸ ਕਵਰ ਕਰ ਰਹੀ ਹਾਂ, ਕਿਉਂਕਿ ਪਹਿਲਾਂ ਪੈਕ ਲਗਾ ਕੇ ਫਿਰ ਆਪਾਂ ਬੋਲਣਾ ਨਹੀਂ ਹੁੰਦਾ ਗਾ, ਨਹੀਂ ਤਾਂ ਫਿਰ ਝੋਡੀਆਂ ਆ ਜਾਂਦੀਆਂ ਨੇ, ਤਾਂ ਕਰਕੇ। ਅਤੇ ਮੈਂ ਉਹ ਲਗਾ ਰਹੀ ਸੀ ਅਤੇ ਅਸੀਸ ਦੇ ਪਾਪਾ ਵੀ ਮੇਰੇ ਕੋਲੇ ਹੀ ਸੀ ਕਿ ਮੈਂ ਉਹਨਾਂ ਨੂੰ ਵੀ ਕਹਿ ਰਹੀ ਸੀ, ਮੈਂ ਕਿਹਾ ਜੇ ਤੁਸੀਂ ਵੀ ਲਗਾਉਣਾ ਤਾਂ ਉਹ ਵੀ ਦੱਸ ਦਿਓ, ਮੈਂ ਤੁਹਾਡੇ ਵੀ ਲਾ ਦੂੰਗੀ। ਕਿਉਂਕਿ ਹੁਣ ਆਏ ਆ ਵੀ ਮੌਕੇ 'ਤੇ ਆ ਜੋ ਵੀ ਆਪਣੇ ਕੋਲ ਚੀਜ਼ ਅਵੇਲੇਬਲ ਹੁੰਦੀ ਆ ਹੈ ਨਾ, ਆਪਾਂ ਉਹੀ ਯੂਜ਼ ਕਰੀਏ ਤਾਂ ਵਧੀਆ। ਵੈਸੇ ਵੀ ਮੈਂ ਜਿਹੜੀ ਹੋਮ ਰੈਮਡੀ ਚੀਜ਼ ਆ ਉਹੀ ਯੂਜ਼ ਕਰਦੀ ਹਾਂ, ਮੈਂ ਫੇਸ਼ੀਅਲ ਵਗੈਰਾ ਨਹੀਂ ਕਰਾਉਂਦੀ ਹੈਗੀ, ਮੈਂ ਬਲੀਚ ਵਗੈਰਾ ਨਹੀਂ ਕਰਾਈ ਕਦੇ। ਅਤੇ ਸਿਰਫ ਮੈਰਿਜ ਟਾਈਮ ਹੋਇਆ ਸੀਗਾ ਕਿ ਮੈਂ ਬਲੀਚ ਵਗੈਰਾ ਕਰਾਈ ਸੀਗੀ, ਫੇਸ਼ੀਅਲ ਕਰਾਇਆ ਸੀਗਾ, ਅਦਰਵਾਈਜ਼ ਮੈਂ ਫੇਸ਼ੀਅਲ ਨਹੀਂ ਕਰਾਇਆ। ਹੁਣ ਦੋ ਸਾਲ ਹੋ ਗਏ ਆ ਮੈਰਿਜ ਹੋਈ ਨੂੰ ਵੀ। ਅਤੇ ਚਲੋ ਜੀ, ਆਪਾਂ ਲਗਾ ਲਿਆ ਅਤੇ ਦਸ ਮਿੰਟ ਇਹਨੂੰ ਰੱਖਾਂਗੇ। ਫੇਸ ਪੈਕ ਆਪਾਂ ਉਤਾਰਤਾ, ਬੇਸਨ, ਹਲਦੀ, ਦਹੀਂ ਦਾ ਮਿਲਾ ਕੇ ਮੈਂ ਜਿਹੜਾ ਲਾਇਆ ਸੀ। ਸਕਿਨ ਦੇਖੋ ਕਿੰਨੀ ਸਾਫ਼ ਹੋ ਗਈ, ਗਲੋ ਵੀ ਆ।
ਸੀਰਤ ਸਾਡਾ, ਸੀਰਤ ਸਾਡਾ ਕੀ ਲਈ ਬੈਠਾ ਚਾਕਲੇਟ। ਚਲੋ ਜੀ, ਅ ਥੋੜੇ ਬਹੁਤ ਕੰਮ ਧੰਦੇ ਘਰ ਦੇ ਕਰਕੇ ਤੇ ਆਪਾਂ ਫੇਰ ਚੱਲੇ ਆਂ ਅੱਜ ਮੁੱਲਾਪੁਰ। ਜਿਹੜਾ ਕੰਮ ਕੱਲ ਰਹਿ ਗਏ ਸੀਗੇ ਉਹ ਕਰਨੇ। ਹੁਣ ਹੁਣ ਨਾ ਮੇਰੇ ਹੁਣ ਨਾ ਮੈਨੂੰ ਕਿਉਂ ਵੀ ਮੈਂ ਲੇਟ ਕਰਾਤਾ, ਹੁਣ ਮੈਂ ਟਾਈਮ ਨਾਲ ਤੁਰ ਪਈ ਆ, ਹਨਾ ਵੀ?
ਉਹ ਹੋਣ ਤੇ ਹੈ ਕੰਮ।
ਤੇ ਹੁਣ ਜੇ ਵੀ ਕਹਿੰਦੇ ਦੇਖਦੇ ਆ ਕੰਮ ਹੋਣ ਤੇ ਆ, ਪਤਾ ਨਹੀਂ ਕੰਮ ਹੋਣੇ ਆ ਕਦੋਂ ਹੋਣੇ ਆ। ਤੇ ਫਿਲਹਾਲ ਆਪਾਂ ਚੱਲੇ ਆ ਤੇ ਇੱਕ ਦੋ ਜਿਹੜੇ ਕੰਮ ਆਪਾਂ ਉਹ ਕਰਨੇ ਆ।
ਪਰ ਮੈਂ ਤੈਨੂੰ ਕਦੋਂ ਵੀ ਇਹਨੂੰ ਤੁਰ ਪਤਾ ਫਿਰ ਤੂੰ ਨਹੀਂ
ਤੇ ਚਲੋ ਜੀ ਚੱਲੀਏ। ਮੁੱਲਾਪੁਰ ਤਾਂ ਆਪਾਂ ਹੀ ਬਣਾਇਆ ਪਿਆ ਬਸ ਨਾਲ ਦਾ ਖੇਤ ਹੀ,
ਹੂੰ
ਹਨਾ? ਚਲੋ ਹੁਣ ਤਾਂ ਪਿੰਡ 'ਚ ਆ ਹਜੇ ਫਿਰ ਵੀ ਉਹ ਆ, ਜਦੋਂ ਸ਼ਹਿਰ 'ਚ ਹੁੰਦੇ ਸੀ ਉਦੋਂ ਤਾਂ ਆਪਾਂ ਨੂੰ ਇਦੋਂ ਵੀ ਜ਼ਿਆਦਾ ਆਏ ਹੁੰਦਾ ਸੀਗਾ, ਜਦੋਂ ਦਿਲ ਕਰਦਾ ਸ਼ਹਿਰ ਕਿਹੜੀ ਬਾਜ਼ਾਰ 'ਚ।
ਹੂੰ
ਤੇ ਬਾਕੀ ਆਏ ਆ ਹੁਣ ਪਿੰਡ 'ਚ ਤੇ ਸ਼ਹਿਰ 'ਚ ਤਾਂ ਜਾਣਾ ਹੀ ਪੈਂਦਾ ਕੰਮ ਧੰਦੇ ਕਰਨ ਤਾਂ, ਕਿ ਨਹੀਂ?
ਇਹ ਥੋੜਾ ਜਿਹਾ ਸਾਈਡ ਕਰਦੇ ਆ।
ਚਲੋ।
ਤੇ ਜਦੋਂ ਪੂਰਾ ਤਿਆਰ ਵਿਆਰ ਹੋ ਗਿਆ ਵੀ ਹਾਂ ਵੀ ਇੱਥੋਂ ਹੁਣ ਆਪਾਂ ਬਾਹਰ ਜਾਣਾ।
ਉਹਨੂੰ ਪਤਾ। ਤੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਣ। ਅੱਜ ਪੁੰਨਿਆ ਵੀ ਆ ਤੇ ਵੈਸੇ ਤਾਂ ਅੱਗੇ ਆਪਾਂ ਠਾਠ ਤੇ ਜਾਂਦੇ ਹੁੰਦੇ ਆ ਕਈ ਵਾਰ, ਭਰੋਵਾੜ ਕਈ ਵਾਰ ਟਾਈਮ ਲੱਗੇ ਜਾ ਆਈਦਾ। ਤੇ ਚਲੋ ਹੁਣ ਆਪਾਂ ਇੱਥੇ ਹੀ ਦਰਸ਼ਨ ਕਰਦੇ ਆਂ।
ਬਾਲਾਂ ਹੀ ਬਾਹਰ ਰੱਖੀਏ।
ਐ ਮੂਰ ਦੀ ਬਸ ਮੂਰ ਦੀ ਗੋਲ ਕਰ ਦੋ, ਜਿਵੇਂ ਦਮਾਲਾ ਬੰਨ੍ਹਦੇ ਹੁੰਨੇ ਆ ਉਵੇਂ। ਤੱਤਾ ਉਹਨੂੰ ਕਿ
ਤੱਤਾ ਵਾ।
ਰੁਮਾਲ ਤੁਹਾਡਾ ਮੋਢੇ ਤੇ ਆ।
ਗੁਣ ਗਾਏ ਮਤ ਭੂਲੇ ਰੇ, ਮਨ ਚੇਤ ਹਰੀ, ਮਤ ਭੂਲੇ ਰੇ, ਮਨ ਚੇਤ ਹਰੀ। ਬਿਨ ਗੁਰਮੁਖ ਨਾਹੀ ਪ੍ਰੈ ਹੋਈ, ਗੁਰਮੁਖ ਪਾਈਐ ਨਾਮ ਹਰੀ। ਸੋਈ ਸੁਘੜ ਸੁਜਾਨੀ, ਸੋਈ ਸੁਘੜ ਸੁਜਾਨੀ, ਸੋਈ ਸੁਘੜ ਸੁਜਾਨੀ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਹੋਏ ਜੀ ਵਿੱਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਜਾਨੀ। ਅਲੰਕਾਰ।
ਫੁੱਲ ਦੇਖੋ ਕਿੰਨੇ ਸੋਹਣੇ ਆ। ਇੱਧਰ ਵੀ, ਉੱਧਰ ਵੀ ਲੱਗੇ ਆ, ਇੱਧਰ ਵੀ।
ਆਜੋ ਭੱਜਿਓ।
ਭੱਜ ਗਏ, ਭੱਜ ਗਏ। ਕਿੱਧਰ ਗਿਆ ਉਹ ਵਿਚਾਰਾ? ਨਾ ਹੈਂਡੀਕੈਪਟ ਸੀਗਾ, ਉਹਦੇ ਵਿੱਚ ਲਿਆ ਕੇ ਗੱਡੀ ਮਾਰੀ ਉਹ ਸਾਹਮਣੇ। ਉਹ ਪਤਾ ਨਹੀਂ ਕਿੱਦਾਂ ਦੇ ਲੋਕ ਆ, ਕਿਹੜੀਆਂ ਕਾਹਲੀਆਂ ਦੇ ਮਾਰੇ ਹੋਏ ਆ ਲੋਕ, ਸ਼ਰਮ। ਬਚ ਗਿਆ, ਬਚਾਅ ਹੋ ਗਿਆ ਵਿਚਾਰੇ ਦਾ। ਆਪਾਂ ਆ ਗਏ ਹੁਣ ਘਰੇ ਤੇ ਇੱਕ ਦੋ ਜਿਹੜੇ ਕੰਮ ਸੀਗੇ ਉਹ ਆਪਾਂ ਕਰੇ ਆਏ ਤੇ ਤੇ ਉਹਦੇ ਪਾਪਾ ਦਾ ਲਾਂਭਾ ਵੀ ਲਾਤਾ। ਤੇ ਐਵੇਂ ਤੇਰੇ ਕਰਕੇ ਕੰਮ ਨਹੀਂ ਬਣਦੇ, ਤੇਰੇ ਕਰਕੇ ਕੰਮ ਨਹੀਂ ਬਣਦੇ, ਐਂ ਕਰਦੇ ਸੀ, ਤੇ ਉਹ ਵੀ ਅੱਜ ਹੋ ਗਿਆ। ਤੇ ਦੂਸਰਾ ਹੁਣ ਬਸ ਮੈਂ ਲੱਗੀ ਸੀ ਰੋਟੀ ਬਣਾਉਣ ਤੇ ਸੀਰਤ ਸੌਂ ਗਈ, ਰਾਹ 'ਚ ਆਉਂਦੀ ਆਉਂਦੀ ਸੌਂ ਗਈ। ਤੇ ਇੱਕ ਹੋਰ ਉੱਥੇ ਮਿਸ ਹੈਪਨਿੰਗ ਹੋ ਜਾਣੀ ਸੀਗੀ, ਮਤਲਬ ਕਿ ਨਾ ਐਕਸੀਡੈਂਟ ਹੋ ਜਾਣਾ ਸੀਗਾ, ਹੋ ਹੀ ਗਿਆ ਤਕਰੀਬਨ, ਛੋਟਾ ਐਕਸੀਡੈਂਟ ਕਹਿ ਲਓ। ਗਰੀਬ ਸੀ ਵਿਚਾਰਾ ਕੋਈ, ਅੱਜ ਤੱਕ ਗਰੀਬ ਮਾਂਜਤਾ ਸੀ ਕਿਸੇ ਨੇ ਤੇ ਹੈਂਡੀਕੈਪ ਸੀ ਵਿਚਾਰਾ। ਤੇ ਉਹਦੇ ਵਿੱਚ ਨਾ ਮਹਿੰਦਰਾ ਟੈਂਪੂ ਵਾਲੀ ਗੱਡੀ ਤੇ ਉਹ ਇੰਨਾ ਫਾਸਟ ਆਉਂਦਾ ਸੀ, ਉਹਨੇ ਲਿਆ ਕੇ ਉਹਦੇ ਵਿੱਚ ਮਾਰੀ ਤੇ ਉੱਪਰੋਂ ਉਹਦੇ ਗਲ ਪੈ ਗਿਆ ਤੇ ਬਹੁਤ ਜ਼ਿਆਦਾ ਬੋਲ ਰਿਹਾ ਸੀ। ਫਿਰ ਅਸੀਂ ਉਹਦੇ ਪਾਪਾ ਨਿਕਲੇ ਗੱਡੀ ਚੋਂ ਫਟਾਫਟ, ਫਿਰ ਉਹਨੂੰ ਜਾ ਕੇ ਮਤਲਬ ਕਹਿਣ ਲੱਗੇ ਵੀ ਇੱਕ ਤਾਂ ਵਿਚਾਰਾ ਉਹ ਹੈਂਡੀਕੈਪਟ ਸੀਗਾ ਹਨਾ, ਉਹ ਉਹਦੀ ਇੱਕ ਬਾਂਹ ਨਹੀਂ ਸੀ ਕੰਮ ਕਰਦੀ, ਸਾਰੀ ਬਾਂਹ ਦੀ ਸੁੱਕੀ ਸੀ, ਇਸ ਤਰ੍ਹਾਂ ਉਹਦਾ ਹੱਥ ਸੀ ਵਿਚਾਰੇ ਦਾ। ਤੇ ਇੱਕ ਤਾਂ ਵਿਚਾਰਾ ਉਹ ਡਿੱਗ ਗਿਆ, ਉੱਪਰੋਂ ਉਹਨੂੰ ਬੋਲੀ ਜਾਂਦਾ ਸੀ, ਗਲਤੀ ਜਦ ਕਿ ਉਹ ਗੱਡੀ ਵਾਲੇ ਦੀ ਸੀਗੀ ਤੇ ਗਰੀਬ ਮਾਂਜ ਦੇਣਾ ਸੀ ਵਿਚਾਰਾ ਅੱਜ। ਸ਼ੁਕਰ ਪਰਮਾਤਮਾ ਦਾ ਵੀ ਬਚਾਅ ਹੋ ਗਿਆ ਤੇ ਸੱਟ ਫੇਟ ਨਹੀਂ ਸੀ ਲੱਗ ਗਈ ਵਿਚਾਰੇ ਦੇ ਹਨਾ, ਤੇ ਨਹੀਂ ਤਾਂ ਬੜਾ ਔਖਾ ਹੋ ਜਾਣਾ ਸੀ। ਦੇਖ ਕੇ ਹੋਇਆ ਵੀ ਲੈ ਦੱਸ ਵੀ ਜੇ ਇਹੀ ਸੱਟ ਫੇਟ ਲੱਗ ਜਾਂਦੀ, ਗਰੀਬ ਵਿਚਾਰਾ ਹਨਾ, ਅਗਲੇ ਦੇ ਘਰੇ ਫੋਨ ਜਾਂਦਾ ਕਿਵੇਂ ਹੁੰਦਾ ਹਨਾ, ਕੀ ਪਤਾ ਅਗਲਾ ਘਰ ਘਰੇ ਕਿਵੇਂ ਆ ਕਿਵੇਂ ਨਹੀਂ ਹਨਾ। ਤੇ ਵੀ ਰਿਕੁਐਸਟ ਆ, ਹੌਲੀ ਗੱਡੀ ਚਲਾਇਆ ਕਰੋ, ਸਾਹਮਣੇ ਵਾਲਾ ਕਿਵੇਂ ਜਾ ਰਿਹਾ ਉਹਨੂੰ ਵੀ ਦੇਖ ਲਿਆ ਕਰੋ। ਜ਼ਰੂਰੀ ਨਹੀਂ ਹੁੰਦਾ ਗਾ ਵੀ ਬੰਦਾ ਆਪਦੇ ਆਪ ਹੀ ਕਹਿ ਦਿੰਦੇ ਆ ਵੀ ਹਨਾ ਵੀ ਆਪਦੀ ਗਲਤੀ ਹੋਊਗੀ ਤਾਂ ਕਰਕੇ, ਜਾਂ ਵੀ ਅਸੀਂ ਤਾਂ ਸਹੀ ਚਲਾਉਂਦੇ ਆ ਗੱਡੀ ਜਾਂ ਇੱਦਾਂ। ਕਈ ਵਾਰੀ ਆਪਾਂ ਸਹੀ ਚਲਾਉਂਦੇ ਹੁੰਦੇ ਆ, ਸਾਹਮਣੇ ਵਾਲਾ ਉੱਦਾਂ ਦਾ ਹੁੰਦਾ ਗਾ ਹਨਾ, ਤੇ ਕਈ ਵਾਰੀ ਸਾਹਮਣੇ ਵਾਲਾ ਸਹੀ ਹੁੰਦਾ, ਆਪਾਂ ਤੋਂ ਵੀ ਹੋ ਜਾਂਦੀ ਹੈ ਗਲਤੀ, ਦੋਨੋਂ ਚੀਜ਼ਾਂ ਹੀ ਆ। ਸੋ ਸੇਫਟੀ ਨਾਲ ਡਰਾਈਵ ਕਰਿਆ ਕਰੋ, ਧਿਆਨ ਰੱਖਿਆ ਕਰੋ, ਕਿਉਂਕਿ ਹਰ ਇੱਕ ਨੇ ਘਰੇ ਪਹੁੰਚਣਾ ਹੁੰਦਾ ਗਾ, ਹਰ ਇੱਕ ਨੂੰ ਘਰੇ ਕੋਈ ਨਾ ਕੋਈ ਉਡੀਕਦਾ ਹੁੰਦਾ ਹਨਾ। ਤੇ ਬਸ ਇਹੀ ਆ।
ਚਲੋ ਜੀ, ਤੇ ਆਪਾਂ ਬਣਾ ਲਈਏ ਰੋਟੀ। ਤੇ ਪੁੰਨਿਆ ਤੇ ਵੀ ਜਾਏ ਆਪਾਂ, ਜਾਣੀ ਕਿ ਗੁਰਦੁਆਰਾ ਸਾਹਿਬ ਮੱਥਾ ਆਪਾਂ ਟੇਕਿਆ ਤੇ ਹੁਣ ਆਪਾਂ ਰੋਟੀ ਬਣਾ ਲਈਏ। ਤੇ ਕਿਉਂਕਿ ਸੀਰਤ ਸੌਂ ਗਈ, ਹੁਣ ਮੈਂ ਉਹਨੂੰ ਉਠਾਉਣਾ ਵੀ ਹੈ। ਸੀਰਤ ਦੇ ਪਾਪਾ ਫੋਨ ਤੇ ਲੱਗੇ ਹੋਏ ਨੇ, ਕੋਈ ਫੋਨ ਆਇਆ ਹੋਇਆ ਉਹਨਾਂ ਨੂੰ। ਤੇ ਬਸ ਇਹ ਕੰਮ ਨਿਬੇੜ ਲਈਏ ਤੇ ਤੇ ਨਿਬੇੜ ਕੇ ਕੰਮ ਮਿਲਦੇ ਆ ਤੁਹਾਨੂੰ ਅੱਗੇ ਆਪਾਂ ਕਰਦੇ ਹਾਂ ਫਿਰ ਆਪਾਂ ਵੀਡੀਓ ਨੂੰ ਕੰਟੀਨਿਊ। ਕੰਮ ਧੰਦੇ ਆਪਾਂ ਖਤਮ ਕਰ ਲਏ। ਹੈ ਬਿੰਦੀ ਲੱਗੀ ਪਈ ਹੈ ਮੇਰੇ ਹਜੇ, ਚੱਲ ਕੋਈ ਨਾ, ਪਹਿਲਾਂ ਲਾ ਲੈਂਦੇ ਆ ਵੀ। ਤੇ ਮੈਂ ਰੋਟੀ ਖਾ ਲਈ ਤੇ ਇੱਧਰ ਸੀਰਤ ਆਪਦੀ ਖਲਾਰੇ ਪਾਈ ਬੈਠੀ ਆ ਤੇ ਸੀਰਤ ਦੇ ਪਾਪਾ ਰੋਟੀ ਖਾਈ ਜਾਂਦੇ ਆ ਬੈਠੇ ਹੋਏ।
ਹੂੰ।
ਬੈਠੇ
ਹਾਂ, ਫਰਕ ਹੈਗਾ ਬਾਈ।
ਰੋਟੀ ਖਾਣ ਲੱਗੇ ਹੋਏ ਆ ਤੇ ਨਾਲ ਉਹਨਾਂ ਦੇ ਫਰੈਂਡ ਦੀ ਕਾਲ ਆਈ ਹੋਈ ਆ ਬਾਹਰੋਂ ਕੈਨੇਡਾ ਤੋਂ, ਉਹਨਾਂ ਨਾਲ ਗੱਲ ਕਰਨ ਲੱਗੀ ਹੋਈ ਆ। ਤੇ ਮੈਂ ਰੋਟੀ ਖਾ ਲਈ, ਦੁੱਧ ਵਗੈਰਾ ਮੈਂ ਗਰਮ ਕਰ ਲਿਆ, ਸੀਰਤ ਦਾ ਦੁੱਧ ਮੈਂ ਠੰਡਾ ਧਰ ਕੇ ਆਈ ਆ। ਤੇ ਬਸ ਹੁਣ ਬਾਕੀ ਕੰਮ ਆਲਮੋਸਟ ਡਨ ਆ। ਬਿੰਦੀ ਤੇ ਲੱਗ ਗਈ, ਚਲ ਕੋਈ ਨਾ, ਬਾਅਦ ਚੋਂ ਲਾ ਕੇ ਰੱਖ ਦਿੰਦੀ ਆ। ਤੇ ਆਲਮੋਸਟ ਕੰਮ ਡਨ ਆ ਤੇ ਬਸ ਆਪਾਂ ਹੁਣ ਵੀਡੀਓ the and ਕਰਦੇ ਆ। ਛੋਟੀ ਜਿਹੀ ਵੀਡੀਓ ਬਣੀ ਆ ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਬਾਕੀ ਨਾ ਉਹ ਜਿਹੜਾ ਐਕਸੀਡੈਂਟ ਹੋਇਆ ਸੀਗਾ ਉਹਨੂੰ ਦੇਖ ਕੇ ਐਂ ਜਿਹੇ ਹੋਇਆ ਤੇ ਬਈ ਬੜਾ ਹੀ ਮਨ ਜਿਹਾ ਹੋਇਆ ਵੀ ਅਗਲਾ ਹਨਾ ਜੇ ਬਾਈ ਚਾਂਸ ਜ਼ਿਆਦਾ ਸੱਟ ਲੱਗ ਜਾਂਦੀ ਹੈ ਨਾ, ਇੱਕ ਵਿਚਾਰਾ ਉੱਪਰੋਂ ਹੈਂਡੀਕੈਪਟ ਤੇ ਕਿੰਨੀ ਪ੍ਰੋਬਲਮ ਹੋ ਜਾਣੀ ਸੀਗੀ ਹੈ ਨਾ। ਪਤਾ ਨਹੀਂ ਘਰ ਦੇ ਹਾਲਾਤ ਕਿਸੇ ਦੇ ਕਿੱਦਾਂ ਦੇ ਹੁੰਦੇ ਆ, ਕਿਸੇ ਦੇ ਕਿੱਦਾਂ ਦੇ ਹੁੰਦੇ ਆ। ਸੋ ਸਾਰੇ ਹੈ ਨਾ ਮਤਲਬ ਕਿ ਦੇਖ ਕੇ ਡਰਾਈਵ ਕਰਿਆ ਕਰੋ ਹੈ ਨਾ। ਤੇ ਸਾਰੇ ਭੈਣ ਭਰਾ, ਚਲੋ ਆਪਾਂ ਵੀ ਜਿੰਨਾ ਮਰਜ਼ੀ ਕੇਅਰਫੁਲ ਹੋ ਕੇ ਡਰਾਈਵ ਕਰ ਲਈਏ, ਕਈ ਵਾਰੀ ਸਾਹਮਣੇ ਵਾਲਾ ਆਉਂਦਾ ਉੱਦਾਂ ਦਾ ਹੁੰਦਾ ਵੀ ਸਾਰਿਆਂ ਨੂੰ ਹੀ ਆ, ਸਾਹਮਣੇ ਆ ਰਹੇ ਆ ਜਿਹੜੇ ਉਹ ਵੀ ਤੇ ਆਪਾਂ ਵੀ ਮਤਲਬ ਧਿਆਨ ਨਾਲ ਡਰਾਈਵ ਕਰੀਏ। ਹਰ ਇੱਕ ਨੂੰ ਘਰੇ ਕੋਈ ਨਾ ਕੋਈ ਉਡੀਕਦਾ ਹੁੰਦਾ ਵਾ ਤੇ ਨਹੀਂ ਤਾਂ ਅੱਜ ਵਾਪਰ ਗਿਆ ਸੀ ਭਾਣਾ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਕੱਲ੍ਹ ਨੂੰ ਹੈਗੀ ਆ ਫੰਕਸ਼ਨ ਤੇ ਉੱਥੇ ਵੀ ਆਪਾਂ ਜਾਣਾ ਵਾ, ਪਰ ਫਾ- ਖਾਸ ਅਜੇ ਮੈਂ ਤਿਆਰੀ ਕੋਈ ਨਹੀਂ ਕੀਤੀ ਹੋਈ ਕਿ ਜਸਟ ਆਪਾਂ ਫੇਸ ਪੈਕ ਲਗਾਇਆ ਸੀ। ਥਰੈਡਿੰਗ ਮੈਂ ਹਜੇ ਕਰਵਾਈ ਨਹੀਂ, ਮੈਂ ਸਵੇਰੇ ਦੇਖਦੀ ਹਾਂ, ਜਾਣ ਤੋਂ ਪਹਿਲਾਂ ਕਰਵਾਉਂਗੀ। ਤੇ ਚਲੋ ਜੀ, ਕੱਲ੍ਹ ਨੂੰ ਫਿਰ ਮਿਲਦੇ ਹਾਂ ਆਪਾਂ ਫੰਕਸ਼ਨ ਦੇ ਵੀਡੀਓ ਦੇ ਵਿੱਚ ਹੀ ਮਿਲਾਂਗੇ। ਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਜੀ ਸਾਰਿਆਂ ਨੂੰ, ਟੇਕ ਕੇਅਰ।